ਜਲੰਧਰ ਦੇ ਵਿੱਚ ਹੋਇਆ ਇੱਕ ਰੂਹ ਕੰਬਾਊ ਸੜਕ ਹਾਦਸਾ। ਇੱਕ ਟਰੱਕ ਨੇ ਸਕੂਟੀ ਚਾਲਕ ਨੂੰ ਮਾਰੀ ਏ ਟੱਕਰ ਤੇ ਸਕੂਟੀ ਚਾਲਕ ਦੇ ਸਰੀਰ ਦੇ ਹੋ ਗਏ ਨੇ ਟੁਕੜੇ ਟੁਕੜੇ ਤੇ ਦੂਰ ਦੂਰ ਤੱਕ ਖਿਲਰੇ ਹੋਏ ਇਹਨਾਂ ਟੁਕੜਿਆਂ ਨੂੰ ਪੁਲਿਸ ਨੇ ਲਿਫਾਫਿਆਂ ਦੇ ਵਿੱਚ ਕੀਤਾ ਇਕੱਠਾ। ਜੀ ਹਾਂ, ਦੱਸ ਦਈਏ ਕਿ ਬੀਤੀ ਰਾਤ ਜਲੰਧਰ ਦੇ ਵਿੱਚ ਇੱਕ ਭਾਰੀ ਲੋਡਡ ਟਰੱਕ ਨੇ ਇੱਕ ਸਕੂਟੀ ਸਵਾਰ ਚਾਲਕ ਨੂੰ ਟੱਕਰ ਮਾਰੀ ਹੈ, ਜਿਸ ਦੇ ਕਾਰਨ ਸਕੂਟੀ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਉਸੇ ਸਰੀਰ ਦੇ ਕਈ ਟੁਕੜੇ ਹੋ ਜਾਂਦੇ ਨੇ, ਜਿਹੜੇ ਕਿ ਸੜਕ ਦੇ ਉੱਪਰ ਦੂਰ ਦੂਰ ਤੱਕ ਖਿਲਰੇ ਨਜ਼ਰ ਆਏ ਨੇ। ਜੀ ਹਾਂ, ਦੱਸ ਦਈਏ ਕਿ ਜਿਸ ਸਕੂਟੀ ਸਵਾਰ ਚਾਲਕ ਦੀ ਮੌਤ ਹੋਈ ਹੈ, ਉਸ ਦੀ ਪਛਾਣ ਸੌਰਵ ਦੁਆ ਵਜੋਂ ਹੋਈ ਹੈ, ਜਿਸ ਦੀ ਉਮਰ ਲਗਭਗ 42 ਕੁ ਸਾਲ ਦੱਸੀ ਜਾ ਰਹੀ ਹੈ ਤੇ ਇਹ ਇੱਕ ਮੈਡੀਕਲ ਸਟੋਰ ਚਲਾਉਂਦਾ ਸੀ ਤੇ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੋਂ ਸ਼ਾਮ ਨੂੰ ਘਰ ਵਾਪਸ ਜਾ ਰਿਹਾ ਸੀ। ਇੱਥੇ ਪਹੁੰਚੀ ਪੁਲਿਸ ਨੇ ਇਸ ਸਕੂਟੀ ਸਵਾਰ ਚਾਲਕ ਦੇ ਸਰੀਰ ਦੇ ਟੁਕੜੇ ਜਿਹੜੇ ਸੜਕ ਦੇ ਉੱਪਰ ਦੂਰ ਦੂਰ ਤੱਕ ਖਿਲਰੇ ਹੋਏ ਸਨ, ਉਸ ਨੂੰ ਲਿਫਾਫਿਆਂ ਦੇ ਵਿੱਚ ਇਕੱਠਾ ਕੀਤਾ ਤੇ ਅੱਜ ਪੋਸਟਮਾਰਟਮ ਦੇ ਲਈ ਇਹ ਲਾਸ਼ ਭੇਜ ਦਿੱਤੀ ਗਈ ਹੈ ਤੇ ਅੱਜ ਸ਼ਾਮ ਨੂੰ ਹਰਨਾਮਪੁਰਾ ਸ਼ਮਸ਼ਾਨ ਘਾਟ ਦੇ ਵਿੱਚ ਇਸ ਮ੍ਰਿਤਕ ਦੇਹ ਦਾ ਸੰਸਕਾਰ ਵੀ ਕੀਤਾ ਜਾਵੇਗਾ। ਮੌਕੇ ਤੇ ਪਹੁੰਚੀ ਪੁਲਿਸ ਨੇ ਪਰਿਵਾਰ ਨੂੰ ਜਾਣਕਾਰੀ ਦਿੱਤੀ ਹੈ। ਮੌਕੇ ਤੇ ਪਰਿਵਾਰ ਨੇ ਪਹੁੰਚ ਕੇ ਇਸ ਮ੍ਰਿਤਕ ਦੇਹ ਨੂੰ ਆਪਣੇ ਹਵਾਲੇ ਵਿੱਚ ਲੈ ਲਿਆ ਤੇ ਪੋਸਟਮਾਰਟਮ ਦੇ ਲਈ ਵੀ ਭੇਜ ਦਿੱਤਾ ਗਿਆ ਹੈ। ਥਾਣਾ ਡਿਵੀਜ਼ਨ ਨੰਬਰ 4 ਦੇ ਐਸਐਚਓ ਹਰਦੇਵ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਕਿ ਸੌਰਵ ਦੁਆ ਨਾਮ ਦਾ ਇਹ ਨੌਜਵਾਨ ਹੈ, ਇਹ ਪਹਿਲਾਂ ਜਲੰਧਰ ਦੇ ਕਿਸੇ ਹੋਰ ਇਲਾਕੇ ਦੇ ਵਿੱਚ ਰਹਿੰਦਾ ਸੀ ਤੇ ਕੁਝ ਵਕਤ ਤੋਂ ਜਲੰਧਰ ਕੈਂਟ ਦੇ ਵਿੱਚ ਸ਼ਿਫਟ ਹੋ ਗਿਆ ਸੀ ਆਪਣੇ ਪਰਿਵਾਰ ਦੇ ਨਾਲ ਹੀ, ਕਿਉਂਕਿ ਉਸ ਨੂੰ ਆਪਣੇ ਕੰਮ ਦੇ ਵਾਲੇ ਸਥਾਨ ਤੋਂ ਘਰ ਦੂਰ ਪੈਂਦਾ ਸੀ, ਇਸ ਕਰਕੇ ਉਹ ਜਲੰਧਰ ਕੈਂਟ ਦੇ ਵਿੱਚ ਹੀ ਸ਼ਿਫਟ ਹੋ ਗਿਆ ਸੀ। ਇੱਥੇ ਦੱਸ ਦਈਏ ਕਿ ਟਰੱਕ ਚਾਲਕ ਜਿਹੜਾ ਸੀਗਾ, ਉਸਨੇ ਆਪਣਾ ਟਰੱਕ ਉਸੇ ਥਾਂ ਤੇ ਹੀ ਰੋਕ ਦਿੱਤਾ ਤੇ ਮੌਕੇ ਤੇ ਇਕੱਠੇ ਹੋਏ ਲੋਕਾਂ ਨੇ ਉਸ ਨੂੰ ਫੜ ਲਿਆ ਤੇ ਜਦੋਂ ਪੁਲਿਸ ਪਹੁੰਚੀ ਤਾਂ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਪੁਲਿਸ ਨੇ ਇਸ ਟਰੱਕ ਚਾਲਕ ਦੇ ਉੱਪਰ ਐਫਆਈਆਰ ਵੀ ਦਰਜ ਕਰ ਲਈ ਹੈ ਤੇ ਇਸ ਤੇ ਲੋੜੀਂਦੀ ਕਾਰਵਾਈ ਵੀ ਕੀਤੀ ਜਾਵੇਗੀ। ਇੱਥੇ ਜ਼ਿਕਰਯੋਗ ਹੈ ਕਿ ਸੌਰਵ ਦੁਆ, ਜਿਸ ਦੀ ਮੌਤ ਹੋ ਗਈ ਹੈ, ਉਸ ਦਾ ਅੱਜ ਸ਼ਾਮ ਨੂੰ ਹਰਨਾਮਪੁਰਾ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਕੀਤਾ ਜਾਵੇਗਾ।